ਹਾਂਜੀ ਮਿੱਤਰ ਪਿਆਰਿਓ, ਸਾਰਿਆਂ ਨੂੰ ਪਿਆਰ ਭਰੀ Radhaswami ਜੀ। ਆਹ ਵੀਡੀਓ ਦੇਖੋ ਜਰਾ, ਫਿਰ ਕੁਝ ਵਿਚਾਰ ਤੁਹਾਡੇ ਨਾਲ ਸਾਂਝੇ ਕਰਦੇ ਹਾਂ।
ਕਿ ਇੱਥੇ ਸਾਡੇ ਨਾਲ ਹੀ ਡੇਰਾ ਹੈ, Radhaswami ਜਿਹੜਾ ਡੇਰਾ ਹੈ, ਉੱਥੇ ਜਾ ਕੇ ਤੁਸੀਂ ਵੇਖੋ ਨਾ, ਕਰੋੜਾਂ ਰੁਪਈਆਂ ਦਾ ਪੈਕੇਜ ਛੱਡ ਕੇ ਦੁਨੀਆ ਭਰ ਚੋਂ ਲੋਕ ਉੱਥੇ ਇੰਜੀਨੀਅਰ, ਸੀਏ, ਉਹ ਮੁਫਤ ਦੇ ਵਿੱਚ ਸੇਵਾਵਾਂ ਨਿਭਾਉਣ ਆਉਂਦੇ ਆ ਉਸ ਡੇਰੇ ਦੇ ਵਿੱਚ। ਤੇ SGPC ਦੇ ਵਿੱਚ ਇਹੋ ਜਿਹੀਆਂ ਸੇਵਾਵਾਂ ਕਿਉਂ ਨਹੀਂ ਲਈਆਂ ਜਾ ਸਕਦੀਆਂ? ਲੋਕ ਨੌਜਵਾਨ ਤੱਕ ਆਪਣੀ ਮਤਲਬ ਵੀ ਪੰਜਾਹ ਸਾਲ ਤੋਂ ਥੱਲੇ ਜਿਹੜੇ ਰਿਟਾਇਰ ਵੀ ਨਹੀਂ ਹੋਏ ਹੁੰਦੇ, ਉਹ ਵੀ ਆਪਣੇ ਪੈਕੇਜ ਛੱਡ ਕੇ ਡੇਰੇ ਨੂੰ ਸਮਰਪਿਤ ਹੋ ਜਾਂਦੇ ਆ। ਤੇ ਸਾਡੀ ਸੰਸਥਾ ਤੇ ਏਡੀ ਵੱਡੀ ਆ, ਇੱਥੇ ਤੁਹਾਨੂੰ ਇਹੋ ਜਿਹੇ ਲੋਕ ਲੱਭਦੇ ਹੀ ਨਹੀਂ। ਫਿਰ ਫੇਰ ਸਵਾ ਜਿਹੜਾ ਕਰੋੜ ਰੁਪਈਆ ਸਾਲ ਦਾ ਕੀ ਦੇਣ ਦੀ ਲੋੜ ਸੀਗੀ? ਇਹ ਵੀ ਆਪਣੇ ਆਪ ਦੇ ਵਿੱਚ ਇੱਕ ਬੜਾ ਵੱਡਾ ਸਵਾਲ ਹੈ, ਇੱਕ ਬੜਾ ਵੱਡਾ ਧੱਬਾ ਵਾ ਵੀ ਸ਼੍ਰੋਮਣੀ ਕਮੇਟੀ ਕੋਲ ਸਾਡੇ ਕੋਲ ਇਹੋ ਜਿਹੇ ਕੋਈ ਬੰਦੇ ਹੀ ਨਹੀਂ ਹੈਗੇ ਕਿ ਜਿਹੜੇ ਮੁਫਤ ਸੇਵਾਵਾਂ ਦੇ ਸਕਣ।
ਹਾਂਜੀ ਸੰਗਤ ਜੀ, ਤੁਸੀਂ ਵੀਡੀਓ ਦੇਖ ਲਈ। ਗੱਲ ਡੇਰਾ ਬਿਆਸ ਦੀ ਹੋਣ ਡਈ ਹੈ, ਸਮਝਾਇਆ SGPC ਨੂੰ ਜਾ ਰਿਹਾ ਹੈ ਉਦਾਹਰਣ ਦੇ ਕੇ ਕਿ ਸੇਵਾ ਭਾਵਨਾ ਕੀ ਹੁੰਦੀ ਹੈ। ਦੇਖੋ, ਅੱਜ ਦੀਆਂ ਜਿਹੜੀਆਂ ਵੀਡੀਓਜ਼ ਸੋਸ਼ਲ ਮੀਡੀਆ ਤੇ ਆਉਂਦੀਆਂ ਹਨ, ਬਹੁਤ ਸਾਰੇ ਲੋਕ ਡੇਰੇ ਦਾ ਉਦਾਹਰਣ ਦਿੰਦੇ ਹਨ, ਬਾਬਾ ਜੀ ਦੀ ਪ੍ਰਸ਼ੰਸਾ ਕਰਦੇ ਹਨ, ਸੰਗਤ ਦੀ ਪ੍ਰਸ਼ੰਸਾ ਕਰਦੇ ਹਨ, ਸੇਵਾਦਾਰਾਂ ਦੀ ਪ੍ਰਸ਼ੰਸਾ ਕਰਦੇ ਹਨ, ਸੇਵਾ ਭਾਵਨਾ ਦੀ ਗੱਲ ਕਰਦੇ ਹਨ। ਇਹ ਹੁੰਦਾ ਹੈ ਰੂਹਾਨੀਅਤ ਦਾ ਪ੍ਰਕਾਸ਼। ਜਦੋਂ ਸੰਤ ਸਤਿਗੁਰੂ ਕਿਤੇ ਜਾਂਦੇ ਹਨ, ਸਮਾਜ ਵਿੱਚ ਵਿਚਰਦੇ ਹਨ ਤੇ ਉਹਨਾਂ ਦਾ ਨੂਰ ਆਪਣੇ ਆਪ ਫੈਲਦਾ ਹੈ, ਲੋਕੀ ਉਦਾਹਰਣ ਦਿੰਦੇ ਹਨ। ਤੁਸੀਂ ਦੇਖੋ ਨਜ਼ਰ ਮਾਰ ਕੇ, ਅੱਜ ਤੋਂ ਕੁਝ ਟਾਈਮ ਪਹਿਲਾਂ ਬਾਬਾ ਜੀ ਦੇ ਬਾਰੇ ਕਿੰਨੀਆਂ ਗੱਲਾਂ ਲੋਕੀ ਕਰਦੇ ਸੀ, ਡੇਰੇ ਦੇ ਬਾਰੇ ਪਤਾ ਨਹੀਂ ਕੀ ਕੁਝ ਬੋਲਦੇ ਸੀ, ਸੰਗਤ ਦੇ ਬਾਰੇ ਕੀ ਕੁਝ ਬੋਲਦੇ ਸੀ, ਸੇਵਾਦਾਰਾਂ ਦੇ ਬਾਰੇ ਕੀ ਕੁਝ ਬੋਲਦੇ ਸੀ। ਲੇਕਿਨ ਅੱਜ ਤਸਵੀਰ ਉਲਟੀ ਹੈ। ਤੁਸੀਂ ਦੇਖਿਆ ਹੋਣਾ ਹੈ, ਆਪਾਂ ਇੱਕ ਵੀਡੀਓ ਅਪਲੋਡ ਕੀਤੀ ਸੀ ਹਜੂਰ ਜੀ ਜਦੋਂ ਬਾਬਾ ਜੀ ਨੇ ਜਦੋਂ ਆਪਣਾ ਵਾਰਿਸ ਚੁਣਿਆ ਸੀ ਹਜੂਰ ਜੀ ਨੂੰ, ਉਦੋਂ ਬਹੁਤ ਸਾਰੀ ਨਿਊਜ਼, ਪੂਰਾ ਮੀਡੀਆ ਇਸੇ ਨਿਊਜ਼ ਦੇ ਨਾਲ ਭਰਿਆ ਸੀ। ਹਰ ਇੱਕ ਪਲੇਟਫਾਰਮ ਤੇ ਇਹ ਜਿਹੜੀ ਨਿਊਜ਼ ਸੀ ਬਹੁਤ ਜ਼ਿਆਦਾ ਵਾਇਰਲ ਸੀ। ਹਰ ਇੱਕ ਬੰਦਾ ਗੱਲ ਕਰਨ ਦਿਆ ਸੀ ਕਿ ਬਾਬਾ ਜੀ ਨੇ ਆਪਣਾ ਵਾਰਿਸ ਚੁਣਿਆ ਹੈ। ਬਹੁਤ ਸਾਰੇ ਲੋਕ ਸਿਰਫ ਇਨਫੋਰਮੇਸ਼ਨ ਦੇਣ ਦੇ ਸੀ, ਲੇਕਿਨ ਕੁਝ ਐਸੇ ਲੋਕ ਵੀ ਸੀ ਜਿਹੜੇ ਬਹੁਤ ਨਿੰਦਾ ਕਰਨ ਦੇ ਸੀ, ਹਜੂਰ ਜੀ ਨੂੰ ਬਹੁਤ ਗਲਤ ਬੋਲਣ ਦੇ ਸੀ, ਬਹੁਤ ਗਲਤ ਸ਼ਬਦ, ਬੜੀ ਗੰਦੀ ਸ਼ਬਦਾਵਲੀ ਦੇ ਨਾਲ ਗੱਲ ਕਰਨ ਦੇ ਸੀ। ਉਹ ਵੀਡੀਓ ਆਪਾਂ ਅਪਲੋਡ ਵੀ ਕੀਤੀ ਸੀ ਆਪਣੇ ਚੈਨਲ ਤੇ, ਤੇ ਤੁਸੀਂ ਸਾਰਿਆਂ ਨੇ ਉਸ ਦੇ ਨੀਚੇ ਆਪਣੇ ਵਿਚਾਰ ਵੀ ਦਿੱਤੇ ਸੀ। ਲੇਕਿਨ ਜਦੋਂ ਕੋਈ ਨਿੰਦਾ ਕਰਦਾ ਹੈ, ਜਦੋਂ ਕੋਈ ਗਲਤ ਬੋਲਦਾ ਹੈ, ਲੇਕਿਨ ਇਸ ਦਾ ਮਤਲਬ ਇਹ ਨਹੀਂ ਕਿ ਸਮਾਜ ਸਾਰਾ ਬੁਰਾਈ ਨਾਲ ਭਰਿਆ ਹੈ। ਪ੍ਰਸ਼ੰਸਾ ਕਰਨ ਵਾਲੇ ਉਦੋਂ ਵੀ ਸੀ, ਅੱਜ ਵੀ ਹਨ, ਅੱਗੇ ਵੀ ਰਹਿਣਗੇ, ਚਾਹੇ ਉਹ ਡੇਰੇ ਆਉਂਦੇ ਹਨ ਚਾਹੇ ਨਹੀਂ ਆਉਂਦੇ।
ਅਗਰ ਪਹਿਲਾਂ ਉਸ ਟਾਈਮ ਤੇ ਗੱਲਾਂ ਹੋਈਆਂ ਸੀ, ਅੱਜ ਬਹੁਤ ਸਾਰੇ ਲੋਕ ਐਸੇ ਵੀ ਹਨ ਜਿਨ੍ਹਾਂ ਨੇ ਕਦੀ ਗੱਲਾਂ ਕੀਤੀਆਂ ਸੀ ਔਰ ਅੱਜ ਡੇਰੇ ਦੀ ਪ੍ਰਸ਼ੰਸਾ ਕਰ ਰਹੇ ਹਨ। ਉਦਾਹਰਣ ਤੁਹਾਡੇ ਸਾਹਮਣੇ ਹਨ। ਪਿੱਛੇ ਜੀ ਬਾਬਾ ਜੀ ਜਦੋਂ ਵੀ ਕਿਤੇ ਗਏ ਜਾਂ ਜਿਸ ਜਿਸ ਜਗ੍ਹਾ ਤੇ ਬਾਬਾ ਜੀ ਦਾ ਕੋਈ ਪ੍ਰੋਗਰਾਮ ਸੀ, ਪੰਜਾਬ ਦੇ ਵਿੱਚ ਜਾਂ ਪੰਜਾਬ ਤੋਂ ਬਾਹਰ, ਜਿੱਥੇ ਜਿੱਥੇ ਬਾਬਾ ਜੀ ਗਏ, ਉੱਥੇ ਲੋਕਾਂ ਨੇ ਜਾਂ ਬਹੁਤ ਨਾਮੀ ਗ੍ਰਾਮੀ ਹਸਤੀਆਂ ਨੇ ਬਾਬਾ ਜੀ ਦੀ ਪ੍ਰਸ਼ੰਸਾ ਕੀਤੀ, ਡੇਰੇ ਦੀ ਪ੍ਰਸ਼ੰਸਾ ਕੀਤੀ, ਸੰਗਤ ਦਾ ਉਦਾਹਰਣ ਦਿੱਤਾ, ਸੰਗਤ ਦੇ ਪ੍ਰੇਮ ਦਾ ਉਦਾਹਰਣ ਦਿੱਤਾ। ਕਿਉਂ? ਇੱਕ ਟਾਈਮ ਐਸਾ ਵੀ ਸੀ ਕਿ ਡੇਰੇ ਨੂੰ, ਬਾਬਾ ਜੀ ਨੂੰ, ਸੰਗਤ ਨੂੰ ਆਮ ਗੱਲ ਕਰ ਜਾਂਦੇ ਸੀ, ਲੇਕਿਨ ਉਦਾਹਰਣ ਕਿਉਂ ਦਿੱਤਾ? ਕਿਉਂਕਿ ਰੂਹਾਨੀਅਤ ਦਾ ਪ੍ਰਕਾਸ਼, ਸੰਤਾਂ ਮਹਾਤਮਾਵਾਂ ਦਾ ਜਿਹੜਾ ਪ੍ਰਕਾਸ਼ ਹੈ, ਜਿਹੜਾ ਨੂਰ ਹੈ, ਉਹ ਆਪਣੇ ਆਪ ਪ੍ਰਭਾਵਿਤ ਕਰਦਾ ਹੈ। ਔਰ ਅੱਜ ਜਿਹੜੀ ਵੀਡੀਓ ਮੈਂ ਤੁਹਾਨੂੰ ਦਿਖਾਈ ਹੈ, ਇਸ ਦੇ ਵਿੱਚ ਗੱਲ ਹੋ ਰਹੀ ਹੈ ਲੱਖਾਂ ਕਰੋੜਾਂ ਦੇ ਪੈਕੇਜ ਦੀ। ਇਹ ਗੱਲ ਬੜੀ ਵਿਚਾਰਨ ਵਾਲੀ ਹੈ। ਐਵੇਂ ਕਿਉਂ ਹੁੰਦਾ ਹੈ? ਜੇ ਕੋਈ ਇਨਸਾਨ ਲੱਖਾਂ ਕਰੋੜਾਂ ਕਮਾਉਣ ਦਿਆ ਹੈ, ਕੋਈ ਬਿਜ਼ਨਸਮੈਨ ਹੈ, ਉਹਨੂੰ ਲੱਖਾਂ ਕਰੋੜਾਂ ਰੁਪਈਆ ਆਉਂਦਿਆ ਹੈ, ਕੋਈ ਇੰਪਲੋਈ ਹੈ, ਉਹਨੂੰ ਲੱਖਾਂ ਕਰੋੜਾਂ ਰੁਪਈਏ ਵਿੱਚ ਪੈਕੇਜ ਮਿਲਣ ਦੇ ਹਨ, ਉਹਨੂੰ ਕੀ ਲੋੜ ਪੈ ਗਈ ਸੇਵਾ ਕਰਨ ਦੀ, ਉਹ ਵੀ ਫ੍ਰੀ ਵਿੱਚ? ਸੋਚਣ ਵਾਲੀ ਗੱਲ ਹੈ। ਲੇਕਿਨ ਜਦੋਂ ਆਪਾਂ ਸਤਿਗੁਰੂ ਦੇ ਨਾਲ ਜੁੜਦੇ ਹਾਂ, ਸੰਤਾਂ ਮਹਾਤਮਾਵਾਂ ਦੀ ਸਿੱਖਿਆ ਤੇ ਚੱਲਦੇ ਹਾਂ, ਫਿਰ ਸਾਨੂੰ ਸਮਝ ਆਉਂਦੀ ਹੈ ਕਿ ਅਸੀਂ ਜੋ ਅਸੀਂ ਕਮਾਈ ਕਰਦੇ ਹਾਂ, ਉਸ ਕਮਾਈ ਦਾ ਅਹੰਕਾਰ ਸਾਨੂੰ ਨਾ ਹੋ ਜਾਏ। ਇਸ ਕਰਕੇ ਸੇਵਾ ਬਖਸ਼ੀ ਜਾਂਦੀ ਹੈ, ਇਸ ਕਰਕੇ ਸੇਵਾ ਦਿੱਤੀ ਜਾਂਦੀ ਹੈ। ਤੇ ਜਿਹੜੇ ਵੀਰ ਸੇਵਾ ਕਰਨ ਆਉਂਦੇ ਹਨ, ਚਾਹੇ ਕੋਈ ਪੰਜ ਹਜ਼ਾਰ ਕਮਾ ਰਿਹਾ ਹੈ, ਚਾਹੇ ਕੋਈ ਪੰਜਾਹ ਕਰੋੜ ਕਮਾ ਰਿਹਾ ਹੈ, ਪੰਜ ਕਰੋੜ ਕਮਾ ਰਿਹਾ ਹੈ, ਕਿੰਨਾ ਵੀ ਕੋਈ ਕਮਾ ਰਿਹਾ ਹੈ, ਉਹ ਸੇਵਾ ਇਸ ਕਰਕੇ ਕਰਦਾ ਹੈ ਕਿ ਨਮਰਤਾ ਆਏ ਉਸ ਦੇ ਅੰਦਰ। ਔਰ ਇਸ ਦਾ ਬਹੁਤ ਵੱਡਾ ਫਾਇਦਾ ਹੈ, ਔਰ ਫਾਇਦਾ ਹੁੰਦਾ ਹੈ ਸਾਡੇ ਭਜਨ ਸਿਮਰਨ ਦੇ ਵਿੱਚ। ਜਦੋਂ ਅਸੀਂ ਸੇਵਾ ਕਰਦੇ ਹਾਂ, ਸੰਗਤ ਦੇ ਵਿੱਚ ਵਿਚਰਦੇ ਹਾਂ, ਸਾਨੂੰ ਇਹ ਮਹਿਸੂਸ ਹੁੰਦਾ ਹੈ ਕਿ ਨਮਰਤਾ, ਨੀਵੇਂ ਹੋ ਕੇ ਚੱਲਣਾ ਜ਼ਿੰਦਗੀ ਦਾ ਬਹੁਤ ਵੱਡਾ ਫਾਇਦਾ ਹੈ ਇਸ ਵਿੱਚ। ਨੀਵੇਂ ਹੋ ਕੇ ਚੱਲੋ। ਉਹ ਗੱਲ ਹੈ ਨਾ, ਇੱਕ ਫਲ ਨੀਵਿਆਂ ਰੁੱਖਾਂ ਨੂੰ ਮਿੱਠੇ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੀਂ। ਐਸੇ ਕਰਕੇ ਸੇਵਾ ਕਰਦੇ ਹਨ। ਔਰ ਡੇਰੇ ਦੇ ਵਿੱਚ ਸੇਵਾ ਕਰਨ ਜਿਹੜੇ ਸੇਵਾਦਾਰ ਜਾਂਦੇ ਹਨ, ਇੱਕੋ ਇੱਕ ਮਕਸਦ ਹੈ ਕਿ ਭਾਈ ਨਮਰਤਾ ਸਾਡੇ ਅੰਦਰ ਆਏ, ਤੇ ਨਮਰਤਾ ਦਾ ਫਾਇਦਾ ਸਾਡੇ ਭਜਨ ਸਿਮਰਨ ਵਿੱਚ ਪਹੁੰਚਦਾ ਹੈ। ਜਦੋਂ ਅਸੀਂ ਸਿਮਰਨ ਕਰਦੇ ਹਾਂ, ਧਿਆਨ ਕਰਦੇ ਹਾਂ, ਤੇ ਜਿੰਨਾ ਅਸੀਂ ਨਮਰਤਾ 'ਚ ਰਹਿੰਦੇ ਹਾਂ, ਉਨਾ ਹੀ ਜ਼ਿਆਦਾ ਭਜਨ ਸਿਮਰਨ ਫਲੀਭੂਤ ਹੁੰਦਾ ਹੈ, ਉਜਾਗਰ ਹੁੰਦਾ ਹੈ। ਇਹ ਸਾਰੀਆਂ ਚੀਜ਼ਾਂ ਆਪਸ ਦੇ ਵਿੱਚ ਜੁੜੀਆਂ ਹੋਈਆਂ ਹਨ। ਲੇਕਿਨ ਅੱਜ ਜਿਹੜੀ ਵੀਡੀਓ, ਜਿਹੜਾ ਇਹਨਾਂ ਨੇ ਵੀਰ ਜੀ ਨੇ ਉਦਾਹਰਣ ਦਿੱਤਾ ਡੇਰੇ ਦਾ, ਸੇਵਾਦਾਰਾਂ ਦਾ, ਸਮਝਾਇਆ ਕਿੰਨਾਂ ਨੂੰ ਮੈਸੇਜ ਦਿੱਤਾ? ਐਸ ਜੀ ਪੀ ਸੀ ਨੂੰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ। ਬਹੁਤ ਵੱਡੀ ਗੱਲ ਹੈ।
ਔਰ ਜਦੋਂ ਐਵੇਂ ਦੀਆਂ ਸ਼ਖਸੀਅਤਾਂ ਜਾਂ ਐਵੇਂ ਦੇ ਲੋਕ ਕਿਸੇ ਐਡੀ ਵੱਡੀ ਸੰਸਥਾ ਨੂੰ ਉਦਾਹਰਣ ਦੇ ਕੇ ਸਮਝਾਉਂਦੇ ਨੇ ਤੇ ਮਨ ਬਹੁਤ ਖੁਸ਼ ਹੁੰਦਾ ਹੈ, ਬੜਾ ਨਾਜ ਹੁੰਦਾ ਹੈ ਆਪਣੇ ਸਤਿਗੁਰੂ ਉੱਤੇ, ਬੜਾ ਮਾਣ ਹੁੰਦਾ ਹੈ ਕਿ ਦੇਖੋ ਬਾਬਾ ਜੀ ਨੂੰ ਕਿੰਨੇ ਲੋਕ ਗੱਲਾਂ ਕਰਦੇ ਹਨ। ਲੇਕਿਨ ਵੱਡੀਆਂ ਵੱਡੀਆਂ ਸੰਸਥਾਵਾਂ, ਵੱਡੇ ਵੱਡੇ ਲੋਕ, ਨਾਮੀ ਗ੍ਰਾਮੀ ਹਸਤੀਆਂ, ਉਹ ਵੀ ਡੇਰੇ ਤੋਂ, ਬਾਬਾ ਜੀ ਤੋਂ, ਸੰਗਤ ਤੋਂ ਬਹੁਤ ਕੁਝ ਸਿੱਖਦੇ ਹਨ, ਬਹੁਤ ਕੁਝ ਸਿੱਖਦੇ ਹਨ। ਬਹੁਤ ਵਧੀਆ ਲੱਗਾ ਮੈਨੂੰ ਤੇ ਆਹ ਵੀਡੀਓ ਦੇਖ ਕੇ ਬਹੁਤ ਵਧੀਆ ਲੱਗਾ। ਤੁਹਾਡੇ ਇਸ ਬਾਰੇ ਕੀ ਵਿਚਾਰ ਹਨ, ਉਹ ਤੁਸੀਂ ਵਿਚਾਰ ਆਪਣੇ ਜ਼ਰੂਰ ਸਾਂਝੇ ਕਰਿਓ। ਬਾਕੀ ਆਪਾਂ ਜਿਹੜੀਆਂ ਵੀਡੀਓ ਅਪਲੋਡ ਕਰਦੇ ਹਾਂ, ਉਹ ਵੀਡੀਓ ਅਪਲੋਡ ਕਰਨ ਦਾ ਸਿਰਫ ਇੰਨਾ ਕੁ ਮਕਸਦ ਹੈ ਕਿ ਆਪਾਂ ਮਾਹੌਲ ਬਣਾ ਕੇ ਰੱਖੀਏ। ਬਹੁਤ ਸਾਰੇ ਲੋਕ ਗੱਲਾਂ ਕਰਦੇ ਹਨ, ਕੁਝ ਕਮੈਂਟ ਕਰਦੇ ਹਨ। ਆਹ ਵੀਡੀਓ ਆਪਾਂ ਅਪਲੋਡ ਕੀਤੀਆਂ ਪਿਛਲੀਆਂ ਇੱਕ ਦੋ ਵੀਡੀਓ, ਉਸ ਦੇ ਵਿੱਚ ਕਈਆਂ ਵੀਰਾਂ ਨੇ ਕਮੈਂਟ ਕੀਤੇ ਕਿ ਪਰਮਾਰਥ ਨੂੰ ਕਮਾਈ ਦਾ ਸਾਧਨ ਨਹੀਂ ਬਣਾਉਣਾ ਚਾਹੀਦਾ ਜਾਂ ਪਰਮਾਰਥ ਕਮਾਈ ਦਾ ਸਾਧਨ ਨਹੀਂ ਰੱਖਣਾ ਚਾਹੀਦਾ। ਇੱਕ ਸਵਾਲ ਆਮ ਹੈ, ਆਪਾਂ ਲੋਕ ਹਮੇਸ਼ਾ ਤੁਲਨਾ ਕਰਕੇ ਦੇਖਦੇ ਹਾਂ। ਜਦੋਂ ਆਪਾਂ ਚੰਗੇ ਵਿਚਾਰ ਸਾਂਝੇ ਕਰੀਏ ਜਾਂ ਆਪਾਂ ਕੋਈ ਵੀ ਕਦਮ ਭਲਾਈ ਦਾ ਕਰੀਏ, ਚੰਗੀਆਂ ਗੱਲਾਂ ਕਰੀਏ, ਆਪਾਂ ਤੁਲਨਾ ਕਰਨ ਲੱਗ ਜਾਂਦੇ ਹਾਂ। ਤੇ ਜਿਨ੍ਹਾਂ ਨੇ ਵੀਰਾਂ ਨੇ ਇਵੇਂ ਦੀ ਸੋਚ, ਐਵੇਂ ਦੇ ਕਮੈਂਟ ਕੀਤੇ ਹਨ, ਐਵੇਂ ਦੇ ਵਿਚਾਰ ਰੱਖੇ ਹਨ, ਮੈਂ ਉਹਨਾਂ ਨੂੰ ਸਿਰਫ ਇੰਨੀ ਗੱਲ ਕਹਿਣੀ ਚਾਹਾਂਗਾ ਕਿ ਸਾਡੀ ਤੇ ਕੋਈ ਹਸਤੀ ਨਹੀਂ ਹੈਗੀ, ਕੋਈ ਹਸਤੀ ਨਹੀਂ, ਨਾ ਹਸਤੀ ਨਾ ਔਕਾਤ। ਇੱਥੇ ਤੇ ਲੋਕੀ ਬਾਬਾ ਜੀ ਨੂੰ ਵੀ ਗੱਲਾਂ ਕਰਦੇ ਹਨ, ਬਾਬਾ ਜੀ ਤੱਕ ਨੂੰ ਕਹਿ ਦਿੰਦੇ ਹਨ ਲੋਕੀ ਕਿ ਬਾਬਾ ਜੀ ਬਿਜ਼ਨਸ ਕਰ ਰਹੇ ਹਨ ਪਰਮਾਰਥ ਦੇ ਨਾਮ ਤੇ, ਸੰਗਤ ਦਾ ਫਾਇਦਾ ਚੁੱਕਦੇ ਹਨ। ਉਹਨਾਂ ਦੇ ਬਾਰੇ ਤੁਹਾਡੇ ਕੀ ਵਿਚਾਰ ਨੇ, ਇਹ ਕਮੈਂਟ ਕਰਕੇ ਜ਼ਰੂਰ ਦੱਸਿਓ। ਕਿਉਂਕਿ ਗੱਲ ਕਰਨੀ ਬਹੁਤ ਸੌਖੀ ਹੈ, ਕਿਸੇ ਨੂੰ ਵੀ ਗੱਲ ਕਰ ਦੇਣੀ, ਲੇਕਿਨ ਕਿਸੇ ਦੀ ਭਾਵਨਾ, ਕਿਸੇ ਦਾ ਪਿਆਰ ਕੋਈ ਨਹੀਂ ਨਾਪ ਸਕਦਾ। ਆਪਾਂ ਇਹ ਚੈਨਲ ਜਦੋਂ ਬਣਾਇਆ ਸੀ, ਆਪਾਂ ਉਦੋਂ ਹੀ ਸਾਰੀ ਸੰਗਤ ਨੂੰ ਇਹ ਗੱਲ ਕਹੀ ਸੀ ਕਿ ਅਗਰ ਤੁਹਾਨੂੰ ਚੰਗਾ ਲੱਗੇਗਾ ਤੇ ਆਪਾਂ ਵੀਡੀਓਜ਼ ਬਣਾਵਾਂਗੇ, ਨਹੀਂ ਤੇ ਆਪਾਂ ਇਹ ਚੈਨਲ ਨੂੰ ਬੰਦ ਕਰ ਦੇਵਾਂਗੇ। ਕੋਈ ਜ਼ੋਰ ਜ਼ਬਰਦਸਤੀ ਨਹੀਂ ਗੀ, ਆਪਾਂ ਇੱਕ ਮਾਹੌਲ ਬਣਾਇਆ ਹੈ। ਅਗਰ ਤੁਹਾਡਾ ਜੀਅ ਕਰਦਾ ਹੈ ਤੇ ਚੈਨਲ ਦੇ ਨਾਲ ਜੁੜੇ ਰਹੋ, ਅਗਰ ਤੁਹਾਡਾ ਜੀਅ ਨਹੀਂ ਕਰਦਾ ਕੋਈ ਜ਼ੋਰ ਜ਼ਬਰਦਸਤੀ ਨਹੀਂ ਹੈਗੀ। ਲੇਕਿਨ ਆਪਾਂ ਪ੍ਰੇਮ ਦੀ ਗੱਲ ਕਰਦੇ ਹਾਂ, ਆਪਾਂ ਪਿਆਰ ਦੀ ਗੱਲ ਕਰਦੇ ਹਾਂ, ਰੂਹਾਨੀਅਤ ਦੀ ਗੱਲ ਕਰਦੇ ਹਾਂ। ਔਰ ਰੂਹਾਨੀਅਤ ਅਸਲ ਦੇ ਵਿੱਚ ਦੇਖਿਆ ਜਾਏ ਨਾ, ਆਪਾਂ ਆਮ ਕਹਿ ਦਿੰਦੇ ਹਾਂ ਕਿ ਪਰਮਾਰਥ ਨੂੰ ਕਮਾਈ ਦਾ ਸਾਧਨ, ਸਤਿਗੁਰੂ ਆਪ ਸਤਿਗੁਰੂ ਦੇ ਨਾਮ ਤੋਂ ਤੁਸੀਂ ਪੈਸਾ ਕਮਾਉਂਦੇ ਹੋ, ਲੇਕਿਨ ਗਹਿਰਾਈ 'ਚ ਵਿਚਾਰੋ ਥੋੜ੍ਹਾ ਜਿਹਾ, ਸਤਿਗੁਰੂ ਤੋਂ ਬਾਹਰ ਤੇ ਕੁਛ ਹੈ ਹੀ ਨਹੀਂ। ਆਹ ਸਾਰੀ ਆਹ ਜਿੰਨੀ ਵੀ ਸ੍ਰਿਸ਼ਟੀ ਹੈ, ਜਿੰਨਾ ਵੀ ਸਮਾਜ ਹੈ, ਇਹ ਸਭ ਕੁਛ ਉਸ ਮਾਲਕ ਦੇ ਅੰਡਰ 'ਚ ਹੀ ਹੈ, ਉਸ ਗੁਰੂ ਦੇ ਅੰਡਰ 'ਚ ਹੀ ਚੱਲ ਰਿਹਾ ਹੈ। ਔਰ ਸਤਿਗੁਰੂ ਹੀ ਸਾਰਿਆਂ ਨੂੰ ਰੋਜੀ ਰੋਟੀ ਦਿੰਦਾ ਹੈ। ਇਹ ਸਿਰਫ ਬਹਾਨੇ ਹਨ ਕਿ ਕੋਈ ਨੌਕਰੀ ਕਰਦਾ ਹੈ, ਕੋਈ ਕੰਮ ਕਰਦਾ ਹੈ, ਕੋਈ ਬਿਜ਼ਨਸ ਕਰਦਾ ਹੈ, ਕੋਈ ਖੇਤੀਬਾੜੀ ਕਰਦਾ ਹੈ, ਕਿਸੇ ਦਾ ਕੋਈ ਕਾਰ ਵਿਹਾਰ ਹੈ, ਇਹ ਸਭ ਬਹਾਨੇ ਹਨ।
ਅਗਰ ਆਪਾਂ ਗਹਿਰਾਈ 'ਚ ਜਾ ਕੇ ਸੋਚਾਂਗੇ ਤੇ ਆਪਾਂ ਨੂੰ ਸਮਝ ਆਏਗੀ। ਦੂਸਰੀ ਗੱਲ, ਸੋਸ਼ਲ ਮੀਡੀਆ ਆਪਣਾ ਜਿਹੜਾ ਚੈਨਲ ਹੈ, ਕਿੰਨਾ ਆਪਾਂ ਕਮਾਉਂਦੇ ਹੋਵਾਂਗੇ? ਕੋਈ ਇਹਦੇ ਵਿੱਚੋਂ ਏਡੀ ਵੱਡੀ ਜਾਇਦਾਦ ਨਹੀਂ ਨਿਕਲਣ ਲੱਗੀ ਕਿ ਇੱਥੇ ਮਹਿਲ ਪੈ ਜਾਣਾ, ਔਰ ਆਪਾਂ ਨੂੰ ਚਾਹੀਦੇ ਵੀ ਨਹੀਂ ਮਹਿਲ, ਆਪਾਂ ਨੂੰ ਨਹੀਂ ਚਾਹੀਦੀ ਇਹ ਮਾਇਆ, ਆਪਾਂ ਨੂੰ ਨਹੀਂ ਚਾਹੀਦਾ ਕੁਛ ਵੀ। ਜਿਹੜਾ ਆਪਾਂ ਚੈਨਲ ਬਣਾਇਆ ਹੈ ਉਹ ਮੋਨੋਟਾਈਜ਼ ਚੈਨਲ ਹੈ, ਇਹ 'ਚ ਕੋਈ ਸ਼ੱਕ ਨਹੀਂ, ਲੇਕਿਨ ਮਨ ਦੇ ਅੰਦਰ ਸੇਵਾ ਭਾਵਨਾ ਹੋਏ, ਵਿਚਾਰ ਸ਼ੁੱਧ ਹੋਣ, ਸਭ ਕੁਛ ਸਹੀ ਹੈ। ਉਸ ਦੀ ਦਇਆ ਮਿਹਰ ਦੇ ਨਾਲ ਹੀ ਸਾਰਾ ਕੁਝ ਹੋਣ ਦਿਆ ਹੈ। ਆਪਾਂ ਤੇ ਸਿਰਫ ਇੱਕੋ ਗੱਲ ਜਾਣਦੇ ਹਾਂ ਕਿ ਜੇ ਉਹ ਦੇਣ ਦਿਆ ਹੈ ਤਾਂ ਹੀ ਮਿਲਣ ਦਿਆ ਹੈ, ਇਸ ਤੋਂ ਬਾਹਰ ਕੋਈ ਗੱਲ ਹੀ ਨਹੀਂ ਹੈਗੀ। ਸੋ ਇੰਨੀਆਂ ਕੁ ਬੇਨਤੀਆਂ ਅੱਜ ਮੈਂ ਕਰਨੀਆਂ ਸੀ। ਬਾਕੀ ਅੱਜ ਜਿਹੜੀ ਮੈਂ ਤੁਹਾਨੂੰ ਵੀਡੀਓ ਦਿਖਾਈ ਉਹ ਤੁਹਾਨੂੰ ਕਿਵੇਂ ਦੀ ਲੱਗੀ, ਉਹ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਸਾਰੀ ਸੰਗਤ ਨੂੰ ਪਿਆਰ ਭਰੀ ਰਾਧਾ ਸੁਆਮੀ ਜੀ।